ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਜਿਹੜਾ ਹੈ ਭਾਰੀ ਜਾਮ ਦੇਖਣ ਨੂੰ ਮਿਲ ਰਿਹਾ ਹੈ। ਜਾਮ ਦਾ ਕਾਰਨ ਕੀ ਹੈ? ਦੋ ਗੱਡੀਆਂ ਵਿਚਾਲੇ ਜਿਹੜਾ ਹੈ ਟੱਕਰ ਹੋਇਆ ਵੈ।
वो गाड़ी डिवाइडर से क्रॉस करके आई, उस साइड वो चल रही थी, क्रॉस करके आने पे आकर टक्कर मारी।
ਪਾਣੀ ਉੱਥੇ ਇਕੱਠਾ ਸੀਗਾ, ਡਰਾਈਵਰ ਨੂੰ ਪੁੱਛਿਆ, ਉਹਨੂੰ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਗੱਡੀ ਜ਼ਿਆਦਾ ਤੇਜ਼ ਸੀਗੀ, ਡਿਵਾਈਡਰ ਕ੍ਰਾਸ ਕਰ ਗਿਆ ਯਾਰ, ਬਚਾ ਲਾ।
ਦੇਖ ਸਕਦੇ ਹੋ ਗੱਡੀ ਦੇ ਹਾਲਾਤ ਕੀ ਬਣੇ ਹੋਏ ਨੇ। ਗੱਡੀ ਦੇ ਜਿਹੜੇ ਆ ਏਅਰ ਬੈਗਸ ਵੀ ਜਿਹੜੇ ਆ ਖੁੱਲ ਚੁੱਕੇ ਨੇ। ਦੇਖ ਸਕਦੇ ਹੋ ਕਿੰਨਾ ਭਿਆਨਕ ਜਿਹੜਾ ਹੈ ਟੱਕਰ ਉਸ ਵੇਲੇ ਹੋਇਆ ਹੋਊਗਾ। ਸਤਿ ਸ਼੍ਰੀ ਅਕਾਲ ਜੀ, ਤੁਸੀਂ ਦੇਖ ਰਹੇ ਹੋ Ludhiana Live ਤੇ ਮੈਂ ਅਮਿਤ। ਹੁਣੇ ਮੌਜੂਦ ਹਾਂ ਨੈਸ਼ਨਲ ਹਾਈਵੇ ਤੇ। ਦੇਖ ਸਕਦੇ ਹੋ ਤਸਵੀਰਾਂ ਦੇ ਵਿੱਚ ਕਾਫੀ ਜਿਹੜਾ ਹੈ ਭਾਰੀ ਜਾਮ ਦੇਖਣ ਨੂੰ ਮਿਲ ਰਿਹਾ ਹੈ। ਜਾਮ ਦਾ ਕਾਰਨ ਕੀ ਹੈ? ਦੋ ਗੱਡੀਆਂ ਵਿਚਾਲੇ ਜਿਹੜਾ ਹੈ ਟੱਕਰ ਹੋਇਆ ਵੈ ਤੇ ਇੱਕ ਵੱਡਾ ਹਾਦਸਾ ਸਾਹਮਣੇ ਆਇਆ ਹੈ। ਗੱਲਬਾਤ ਕਰਨ ਦੀ ਕੋਸ਼ਿਸ਼ ਕਰਾਂਗੇ ਜਿਹੜੇ ਮੁਲਾਜ਼ਮ ਮੌਕੇ ਤੇ ਪਹੁੰਚੇ ਨੇ ਕਿ ਇਹ ਹਾਦਸਾ ਹੋਇਆ ਕਿੱਦਾਂ, ਕਿਉਂਕਿ ਟੋ ਵੈਨ ਇਹਨਾਂ ਨੇ ਮੰਗਾ ਲਈ ਹੋਈ ਹੈ ਤੇ ਗੱਡੀਆਂ ਨੂੰ ਟੋ ਕਰਕੇ ਸੇਫ ਜਗ੍ਹਾ ਤੇ ਲਿਜਾ ਕੇ ਜਿਹੜਾ ਹੈ ਟ੍ਰੈਫਿਕ ਕਲੀਅਰ ਕਰਾਉਣ ਦੀ ਜਿਹੜੀ ਹੈ ਕੋਸ਼ਿਸ਼ ਦੇ ਵਿੱਚ ਮੁਲਾਜ਼ਮ ਲੱਗੇ ਹੋਏ ਨੇ। ਪਰ ਦੇਖ ਸਕਦੇ ਹੋ ਕਿਸ ਤਰੀਕੇ ਜਿਹੜਾ ਹੈ ਗੱਡੀ ਦਾ ਬੰਪਰ ਜਿਹੜਾ ਹੈ ਸਾਈਡ ਤੇ ਪਿਆ ਹੋਇਆ ਹੈ, ਫੁੱਟਪਾਥ ਤੇ ਪਿਆ ਹੋਇਆ ਹੈ। ਬਹੁਤ ਹੀ ਜਿਹੜਾ ਹੈ ਭਿ- ਭਿਆਨਕ ਹਾਦਸਾ ਜਿਹੜਾ ਹੈ ਦੇਖਣ ਨੂੰ ਮਿਲ ਰਿਹਾ। ਅੱਗੇ ਦਾ ਜਿਹੜਾ ਹਿੱਸਾ ਹੈ ਇਨੋਵਾ ਦਾ ਖਤਮ ਹੋ ਚੁੱਕਿਆ ਵੈ ਤੇ ਪਿੱਛੇ ਇੱਕ ਗੱਡੀ। ਸੋ ਇਹ ਹਾਦਸਾ ਇੰਨਾ ਭਿਆਨਕ ਹੁੰਦਾ ਹੈ ਕਿ ਜਿਹੜੀ ਸੋ ਗੱਡੀ ਦੇ ਵਿੱਚ ਇੱਕ ਵਿਅਕਤੀ ਬੈਠਾ ਹੋਇਆ, ਗੱਲਬਾਤ ਕਰਨ ਦੀ ਜਿਹੜੀ ਇਹ ਕੋਸ਼ਿਸ਼ ਕਰਾਂਗੇ। ਬੀ ਐਚ ਨੰਬਰ ਪਲੇਟ ਗੱਡੀ ਹੈ। ਸੋ ਬਾਈ ਜੀ, ਹਾਦਸਾ ਹੋਇਆ ਕਦੋਂ?
जी
ਹਾਦਸਾ ਹੋਇਆ ਕਦੋਂ?
जी हि- हिंदी बोलिए, क्या बोल?
हादसा हुआ कब है?
वही करीब एक घंटे पहले लमसम।
अच्छा, कौन कौन था गाड़ी में?
हम्म। चार लोग थे।
चार लोग।
वो गाड़ी डिवाइडर से क्रॉस करके आई, उस साइड वो चल रही थी, क्रॉस करके आने पे आकर टक्कर मारी।
अच्छा, ये उस साइड से आई है?
हाँ, वो उस साइड से ही है।
अच्छा जी,
हाँ, बहुत स्पीड में थी वो गाड़ी।
अच्छा, तो हुआ क्या?
हम्म।
अब बाकी लोग कहाँ गए?
बाकी हॉस्पिटल थोड़ा नॉर्मल चोट। हाँ, चोट।
आप लोग कहाँ कहाँ से रहे?
हम लोग मऊ बनारस।
बनारस से।
हाँ,
जा किधर रहे थे?
जम्मू। जी।
जम्मू जा रहे थे ਜੀ। ਸੋ ਜੋ ਵਿਅਕਤੀ ਗੱਡੀ ਦੇ ਵਿੱਚ ਬੈਠਾ ਹੋਇਆ, ਇਹਨਾਂ ਦਾ ਕਹੇ ਦੱਸੇ ਮੁਤਾਬਿਕ ਚਾਰ ਲੋਕ ਗੱਡੀ ਦੇ ਵਿੱਚ ਸਵਾਰ ਹੁੰਦੇ ਨੇ ਤੇ ਇਹਨਾਂ ਦਾ ਕਹਿਣਾ ਹੈ ਕਿ ਗੱਡੀ ਡਿਵਾਈਡਰ ਤੋਂ ਟਕਰਾ ਕੇ ਜਿਹੜੇ ਰੋਂਗ ਸਾਈਡ ਤੋਂ ਆ ਕੇ ਇਸ ਪਾਸੇ ਆਂਦੀ ਹੈ ਤੇ ਦੇਖ ਸਕਦੇ ਹੋ ਗੱਡੀ ਦੇ ਹਾਲਾਤ ਕੀ ਬਣੇ ਹੋਏ ਨੇ। ਟਰੈ- ਗੱਡੀ ਦੇ ਜਿਹੜੇ ਆ ਏਅਰ ਬੈਗਸ ਵੀ ਜਿਹੜੇ ਆ ਖੁੱਲ ਚੁੱਕੇ ਨੇ। ਦੇਖ ਸਕਦੇ ਹੋ ਕਿੰਨਾ ਭਿਆਨਕ ਜਿਹੜਾ ਹੈ ਟੱਕਰ ਉਸ ਵੇਲੇ ਹੋਇਆ ਹੋਊਗਾ ਕਿ ਗੱਡੀ ਦੇ ਜਿਹੜੇ ਆ ਏਅਰ ਬੈਗ ਖੁੱਲ ਜਾਂਦੇ ਨੇ ਤੇ ਗੱਡੀ ਬਿਲਕੁਲ ਕੰਡਮ ਹੋ ਚੁੱਕੀ ਹੈ। ਮੁਲਾਜ਼ਮ ਮੌਕੇ ਤੇ ਨੇ। ਇਹ ਇਸ ਇਨੋਵਾ ਗੱਡੀ ਦਾ ਜਿਹੜਾ ਹੈ ਬੰਪਰ ਹੈ, ਦੇਖ ਸਕਦੇ ਹੋ।
ਸਰ, ਇਤਲਾਹ ਕਦੋਂ ਮਿਲੀ?
ਉਹ ਤਾਂ ਯਾਰ ਪਤਾ ਨਹੀਂ ਸਾਨੂੰ, ਅਸੀਂ ਤਾਂ ਹੁਣੇ ਆਏ ਹਲੇ। ਇਹ ਜਿਹੜੇ ਪਹਿਲੇ ਮੌਜੂਦਾ ਸੀ ਉਹਨਾਂ ਪਤਾ ਹੋਣਾ, ਥਾਣੇ ਵਾਲਿਆਂ ਦਾ ਪਤਾ ਆ।
ਮੈਂ ਇੱਥੇ ਸੀਗਾ ਮੌਕੇ ਤੇ।
ਹਾਂ, ਦੱਸ ਦੇ ਕਿੰਨੇ ਵਜੇ, ਕਿੰਨੇ ਵਜੇ।
ਹਾਂਜੀ ਸਰ, ਸਰ ਇੱਕ ਇੱਕ ਸੈਕਿੰਡ, ਹੋਇਆ ਕੀ ਸੀ?
ਜਿਹੜੀ ਗੱਡੀ ਸੀ ਜਲੰਧਰ ਵੱਲੋਂ ਆ ਰਹੀ ਸੀ।
ਇਹ ਦੋ ਇਨੋਵਾ ਤੇ ਗੱਡੀ ਦੇ ਜਿਹੜੀ ਟੱਕਰ ਹੋਈ ਹੈ, ਅ, ਕਾਰਨ ਕੀ ਬਣਿਆ? ਕਿਉਂਕਿ ਪਿਛਲੀ ਗੱਡੀ ਦੇ ਜਿਹੜੇ ਏਅਰ ਬੈਗਸ ਵੀ ਜਿਹੜੇ ਖੁੱਲ ਚੁੱਕੇ ਨੇ।
ਇਹ ਜਿਹੜੀ ਆਹ ਗੱਡੀ ਹੈਗੀ ਆ, ਜਲੰਧਰ ਤੋਂ ਆ ਰਹੀ ਸੀਗੀ, ਪਾਣੀ ਉੱਥੇ ਇਕੱਠਾ ਸੀਗਾ। ਡਰਾਈਵਰ ਨੂੰ ਪੁੱਛਿਆ, ਉਹਨੂੰ ਕਹਿੰਦਾ ਮੈਨੂੰ ਪਤਾ ਨਹੀਂ ਲੱਗਿਆ, ਗੱਡੀ ਜਾਈ ਤੇਜ਼ ਸੀਗੀ, ਡਿਵਾਈਡਰ ਕ੍ਰਾਸ ਕਰ ਗਿਆ ਯਾਰ ਵਿਚਾਰਲਾ ਡਿਵਾਈਡਰ ਕ੍ਰਾਸ ਕਰਕੇ ਇੱਧਰ ਆਈ ਆ।
ਜੀ
ਉਹ ਜਿਹੜੀ ਗੱਡੀ ਆ, ਉਹ ਤਾਂ ਰੂਟੀਨ 'ਚ ਆ ਰਹੀ ਸੀ ਉੱਧਰੋਂ, ਉਹਨਾਂ ਨੂੰ ਤਾਂ ਕੁਝ ਪਤਾ ਹੀ ਨਹੀਂ ਕਿਸੇ ਬਾਰੇ।
ਜੀ
ਇਹ ਗੱਡੀ ਜਿਹੜੀ ਆ, ਇਹ ਗੱਡੀ ਉਹਨਾਂ ਨੂੰ ਇਹਨੇ ਹਿੱਟ ਕੀਤਾ।
ਅੱਛਾ, ਇਹ ਬੈਕ ਜਲੰਧਰ ਵਾਲੇ ਪਾਸਿਓਂ ਡਿਵਾਈਡਰ ਟਕਰਾ ਕੇ ਇੱਧਰ-
ਆਹ ਸਾਹਮਣੇ ਆਹ ਦੇਖੋ, ਦੇਖ ਰਹੇ ਨਾ, ਉੱਥੋਂ ਆਈ ਗੱਡੀ ਟੱਪ ਕੇ।
ਅੱਛਾ, ਤੇ ਤੇ ਜਿਹੜੇ ਲੋਕ ਜਿਹੜੇ ਲੋਕ ਸਵਾਰ ਸੀਗੇ ਪਿਛਲੀ ਗੱਡੀ ਦੇ ਵਿੱਚ, ਉਹ ਕਿੱਥੇ ਨੇ?
ਹਾਂਜੀ, ਇੱਕ ਮਿੰਟ, ਗੱਡੀ ਲਵਾ ਲਈ ਮੇਰੇ ਸਾਈਡ। ਸੱਟਾਂ ਲੱਗੀਆਂ ਆ, ਤਿੰਨੇ ਸਿਵਲ ਹਸਪਤਾਲ ਭੇਜ ਦਿੱਤੇ ਆ।
ਜੀ
ਉਹਨਾਂ ਦਾ ਡਰਾਈਵਰ ਜਿਹੜਾ ਬਿਲਕੁਲ ਠੀਕ ਆ, ਉਹ ਸਾਡੇ ਕੋਲ ਹੀ ਆ ਇੱਥੇ ਬੈਠਾ, ਤੇ ਜਿਹੜਾ ਇਸ ਗੱਡੀ ਦਾ ਡਰਾਈਵਰ ਆ ਉਹ ਵੀ ਠੀਕ ਆ, ਉਹਨੂੰ ਥਾਣੇ ਲੈ ਗਏ ਸੁੰਦਰ ਨਗਰ।
ਜੀ ਜੀ।
ਹਾਂਜੀ।
ਸੋ ਇਹਨਾਂ ਦੇ ਦੱਸੇ ਮੁਤਾਬਿਕ ਕਿਸ ਤਰੀਕੇ ਜਿਹੜਾ ਹੈ ਟੱਕਰ ਹੁੰਦਾ ਵੈ, ਜਲੰਧਰ ਵਾਲੇ ਪਾਸਿਓਂ ਜਿਹੜੀ ਹੈ ਇਨੋਵਾ ਗੱਡੀ ਆ ਰਹੀ ਹੁੰਦੀ ਹੈ ਤੇ ਡਿਵਾਈਡਰ ਕ੍ਰਾਸ ਕਰਕੇ ਰੋਂਗ ਸਾਈਡ ਪਹੁੰਚ ਜਾਂਦੀ ਹੈ, ਜਿਸ ਤੋਂ ਬਾਅਦ ਪਿੱਛੇ ਜਿਹੜੀ ਗੱਡੀ ਸਹੀ ਲਾਈਨ ਦੇ ਵਿੱਚ ਆ ਰਹੀ ਹੁੰਦੀ ਹੈ ਤੇ ਉਹ ਆਪਸ ਦੇ ਵਿੱਚ ਹਿੱਟ ਕਰਦੇ ਨੇ ਤੇ ਇੰਨਾ ਤਗੜਾ ਜਿਹੜਾ ਹੈ, ਇੰਨੀ ਤਗੜੀ ਜਿਹੜੀ ਹੈ ਟੱਕਰ ਹੁੰਦੀ ਹੈ, ਜਿਸ ਤੋਂ ਬਾਅਦ ਜਿਹੜੇ ਚਾਰ ਲੋਕ ਸਵਾਰ ਹੁੰਦੇ ਨੇ, ਜਿਨ੍ਹਾਂ ਦੇ ਵਿੱਚੋਂ ਇੱਕ ਵਿਅਕਤੀ ਗੱਡੀ ਦੇ ਵਿੱਚ ਬੈਠਿਆ ਹੋਇਆ ਵੈ ਤੇ ਦੋ ਜਿਹੜੇ ਨੇ ਪੁਲਿਸ ਮੁਤਾਬਕ ਦੇ ਦੱਸੇ ਮੁਤਾਬਿਕ ਉਹਨਾਂ ਨੂੰ ਸਿਵਲ ਹਸਪਤਾਲ ਭੇਜ ਦਿੱਤਾ ਗਿਆ ਵੈ ਤੇ ਜਿਹੜਾ ਇਨੋਵਾ ਗੱਡੀ ਦਾ ਚਾਲਕ ਸੀਗਾ ਉਹਨੂੰ ਪੁਲਿਸ ਸਟੇਸ਼ਨ ਲੈ ਜਾਇਆ ਗਿਆ ਵੈ। ਹੁਣ ਮੌਕੇ ਤੇ ਪਹੁੰਚ ਕੇ ਜਿਹੜੇ ਮੁਲਾਜ਼ਮ ਨੇ ਗੱਡੀ ਨੂੰ ਟੋ ਕਰਾ ਰਹੇ ਨੇ ਤੇ ਦੇਖ ਸਕਦੇ ਹੋ ਜਾਮ ਕਿੰਨਾ ਕੁ ਵੱਡਾ ਜਾਮ ਦੇਖਣ ਨੂੰ ਮਿਲ ਰਿਹਾ ਵੈ। ਪੂਰੇ ਨੈਸ਼ਨਲ ਹਾਈਵੇ ਦੀ ਸਥਿਤੀ ਇਹ ਬਣੀ ਹੋਈ ਹੈ, ਜਾਮ ਦੇ ਵਿੱਚ ਲੋਕ ਪਰੇਸ਼ਾਨ ਨਜ਼ਰ ਆ ਰਹੇ ਨੇ। ਦੇਖ ਸਕਦੇ ਹੋ ਜਿੱਥੇ ਪੀਸੀਆਰ ਖੜੀ ਹੈ ਤਸਵੀਰਾਂ ਦੇ ਵਿੱਚ, ਇਹ ਹਾਈ ਸਪੀਡ ਹੋਣ ਕਾਰਨ ਜਿਹੜੀ ਹੈ ਗੱਡੀ ਡਿਵਾਈਡਰ ਤੋਂ ਇਸ ਪਾਸੇ ਆ ਜਾਂਦੀ ਹੈ, ਜਿਸ ਤੋਂ ਬਾਅਦ ਇੰਨਾ ਵੱਡਾ ਹਾਦਸਾ ਜਿਹੜਾ ਹੈ ਹੋ ਜਾਂਦਾ ਹੈ। ਸੋ ਤੁਸੀਂ ਦੇਖਿਆ ਕਿੰਨਾ ਭਿਆਨਕ ਜਿਹੜਾ ਐਕਸੀਡੈਂਟ ਲੁਧਿਆਣਾ ਦੇ ਨੈਸ਼ਨਲ ਹਾਈਵੇ ਤੋਂ ਸਾਹਮਣੇ ਆਇਆ ਹੈ। ਅੰਮ੍ਰਿਤਸਰ ਲੁਧਿਆਣਾ ਨੈਸ਼ਨਲ ਹਾਈਵੇ ਤੇ ਇੱਕ ਕਾਲੀ ਗੱਡੀ ਜਿਹੜੀ ਹੈ ਇਨੋਵਾ ਰੋਂਗ ਸਾਈਡ ਪਹੁੰਚ ਜਾਂਦੀ ਹੈ, ਸ- ਜਲੰਧਰ ਵਾਲੇ ਪਾਸੇ ਆ ਰਹੀ ਹੁੰਦੀ ਹੈ ਤੇ ਜਿਹੜੇ ਬਨਾਰਸ ਤੋਂ ਆ ਰਹੇ ਲੋਕ ਹੁੰਦੇ ਨੇ, ਟਾਟਾ ਟਿਆਗੋ ਦੇ ਵਿੱਚ ਸਵਾਰ ਹੁੰਦੇ ਨੇ, ਉਹਨਾਂ ਦੀ ਗੱਡੀ ਦੇ ਵਿੱਚ ਹਿੱਟ ਕਰਦੀ ਹੈ। ਉਹ ਤਾਂ ਆਪਣੇ ਰਸਤੇ ਬਿਲਕੁਲ ਸਹੀ ਜਾ ਰਹੇ ਹੁੰਦੇ ਨੇ, ਬਟ ਇਹ ਜਿਹੜੀ ਗੱਡੀ ਰੋਂਗ ਸਾਈਡ ਪਹੁੰਚ ਜਾਂਦੀ ਹੈ ਡਿਵਾਈਡਰ ਕ੍ਰਾਸ ਕਰਕੇ, ਜਿਸ ਤੋਂ ਬਾਅਦ ਇੰਨਾ ਵੱਡਾ ਐਕਸੀਡੈਂਟ ਹੋ ਜਾਂਦਾ ਹੈ ਤੇ ਜਾਮ ਦੀ ਪੂਰੀ ਸਥਿਤੀ ਬਣ ਜਾਂਦੀ ਹੈ। ਮੌਕੇ ਤੇ ਮੁਲਾਜ਼ਮ ਪਹੁੰਚ ਕੇ ਜਿਹੜੇ ਇਨੋਵਾ ਕਾਰ ਦੇ ਚਾਲਕ ਹੁੰਦੇ ਨੇ ਉਹਨਾਂ ਨੂੰ ਅ, ਹਿਰਾਸਤ ਦੇ ਵਿੱਚ ਲੈਂਦੇ ਨੇ ਤੇ ਉਹਨਾਂ ਨੂੰ ਚੌਂਕੀ ਪਹੁੰਚਾਇਆ ਜਾਂਦਾ ਹੈ। ਪਰ ਕਿਤੇ ਨਾ ਕਿਤੇ ਗੱਡੀ ਡਰਾਈਵ ਕਰਨ ਵੇਲੇ ਸਾਵਧਾਨੀ ਵਰਤਣ ਦੀ ਜਿਹੜੀ ਹੈ ਕੋਸ਼ਿਸ਼ ਕਰਨੀ ਚਾਹੀਦੀ ਹੈ, ਕਿਉਂਕਿ ਕੋਈ ਨਾ ਕੋਈ ਜਿਹੜੇ ਆਪਣੇ ਪਰਿਵਾਰਕ ਮੈਂਬਰ ਨੇ ਘਰ ਸਾਡਾ ਇੰਤਜ਼ਾਰ ਕਰ ਰਹੇ ਹੁੰਦੇ ਨੇ। ਪਰ ਜੋ ਵੀ ਹਾਲਾਤ ਬਣੇ ਹੋਏ ਨੇ, ਕਿਸ ਤਰੀਕੇ ਐਕਸੀਡੈਂਟ ਪੂਰਾ ਵਾਕਿਆ ਹੋਇਆ, ਸ- ਸਾਰੀ ਗੱਲਬਾਤ ਅਗਲੀ ਅਪਡੇਟ ਦੇ ਵਿੱਚ ਤੁਹਾਡੇ ਨਾਲ ਰੂਬਰੂ ਕਰਾਂਗੇ। ਦੇਖਦੇ ਰਹੋ Ludhiana live. Camera person ਹਨੀ ਦੇ ਨਾਲ ਮੈਂ ਅਮਿਤ।